ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਤਨੂ ਸ਼ਰਮਾ। ਆਓ ਨਜ਼ਰ ਮਾਰ ਲੈਂਦੇ ਹਾਂ ਪੰਜਾਬ ਦੀਆਂ ਕੁਝ ਖਾਸ ਖਬਰਾਂ ਤੇ। ਪੰਜਾਬ ਦੇ ਸਾਬਕਾ ਡਿਪਟੀ ਸੀਐਮ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਡ੍ਰੀਮ ਪ੍ਰੋਜੈਕਟ ਪਾਣੀ ਵਾਲੀ ਬੱਸ ਉੱਤੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਬ੍ਰੇਕ ਲਗਾ ਦਿੱਤੀ ਹੈ। ਸਿੱਧੂ ਦਾ ਤਰਕ ਹੈ ਕਿ ਜਦ ਤੱਕ ਪੀਆਰਟੀਸੀ ਵਿਭਾਗ ਦੀ ਹਾਲਤ ਸੁਧਰ ਨਹੀਂ ਜਾਂਦੀ, ਤਦ ਤੱਕ ਇਹ ਪ੍ਰੋਜੈਕਟ ਬੰਦ ਰਹੇਗਾ।
ਇਹ ਕੈਪਟਨ ਸਾਹਿਬ ਨੇ ਮੈਨੂੰ ਕਹਿ ਕੇ ਭੇਜਿਆ ਵੀ ਨੀਵਾਂ ਹੋ ਕੇ ਕਹੀਂ ਉੱਥੇ ਤਰਨ ਤਾਰਨ ਵਾਲਿਆਂ ਨੂੰ ਕਿ ਜਿਹੜਾ ਯਾਰ ਨਾ ਦੇਖੇ ਐਬਾਂ ਨੂੰ, ਉਹ ਯਾਰ ਮੁਬਾਰਕ ਹੁੰਦਾ ਏ। ਜਿਸ ਪਿਆਰ 'ਚ ਭੋਰਾ ਗਰਜ ਨਹੀਂ, ਉਹ ਪਿਆਰ ਮੁਬਾਰਕ ਹੁੰਦਾ ਏ। ਕੀ ਲੈਣਾ ਉੱਚੇ ਮਹਿਲਾਂ ਤੋਂ, ਕੀ ਦੇਣਾ ਸ਼ਿਖਰ ਮਨਾਰਾ ਨੇ। ਜਿਸ ਦਰ ਤੇ ਝੋਲੀ ਭਰ ਜਾਏ, ਉਹ ਦਵਾਰ ਮੁਬਾਰਕ ਹੁੰਦਾ ਏ, ਉਹ ਦਵਾਰ ਮੁਬਾਰਕ ਹੁੰਦਾ ਏ। ਵੀਰੋ, ਝੋਲੀਆਂ ਭਰੀਆਂ ਨੇ, ਤੁਹਾਡੀਆਂ ਉਮੀਦਾਂ ਦੇ ਉੱਤੇ ਖਰੇ ਉਤਰਾਂਗੇ। ਸੋਨਾ ਭਾਵਾਂ ਅੱਗ 'ਚ ਪਾ ਦਿਓ, ਆ ਦੇਖ ਲਓ ਸੋਨਾ ਹੀ ਖੜੋਤਾ ਹੈ, ਅੱਗ 'ਚ ਪਾ ਦਿਓ ਕਾਲਾ ਨਹੀਂ ਹੁੰਦਾ, ਲਿਸ਼ ਲਿਸ਼ ਕਰਦਾ, ਚਮਕਦਾ। ਲਓ, ਪਹਿਲੀ ਅਨਾਉਂਸਮੈਂਟ ਕਰਨ ਲੱਗਾ, ਬਾਦਲਾਂ ਦਾ ਘੜੋਕਾ ਅੱਜ ਤੋਂ ਬੰਦ। ਤੇ ਬਾਦਲਾਂ ਦਾ ਘੜੋਕਾ ਉਦਣ ਤੱਕ ਬੰਦ ਰਹੂਗਾ ਜਿੱਦਣ ਪੰਜਾਬ ਦੀ ਆਨ ਬਾਨ ਸ਼ਾਨ ਪੀਆਰਟੀਸੀ ਦੀਆਂ ਬੱਸਾਂ ਮੁਨਾਫੇ 'ਚ ਨਹੀਂ ਆਉਂਦੀਆਂ। ਠੋਕੋ ਤਾੜਾ।
ਜ਼ਿਕਰਯੋਗ ਹੈ ਕਿ ਸ਼ੁੱਕਰਵਾਰ ਨੂੰ ਬਜਟ ਇਜਲਾਸ ਦੌਰਾਨ ਸਿੱਧੂ ਵੱਲੋਂ ਪਾਣੀ ਵਾਲੀ ਬੱਸ ਉੱਤੇ ਸਵਾਲ ਚੁੱਕੇ ਗਏ ਸਨ। ਉਹਨਾਂ ਨੇ ਇਲਜ਼ਾਮ ਲਗਾਇਆ ਸੀ ਕਿ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਡਿਪਟੀ ਸੀਐਮ ਪੁੱਤ ਦੀ ਜਿੱਦ ਪੁਗਾਉਣ ਲਈ ਕਰੋੜਾਂ ਰੁਪਏ ਖਰਚ ਕੀਤੇ ਨੇ। amritsar ਦੇ ਸਰਕਾਰੀ ਹਸਪਤਾਲ ਵਿੱਚ ਹਿਮਾਚਲ ਬੱਸ ਹਾਦਸੇ ਦੇ ਪੀੜਤ ਦੇ ਰਿਸ਼ਤੇਦਾਰ ਨਾਲ ਹੱਥੋਂ-ਪਾਈ ਕਰਨ ਵਾਲੇ medical supritendent ਨੇ Jagbani ਟੀਵੀ ਵੱਲੋਂ ਪ੍ਰਮੁੱਖਤਾ ਨਾਲ ਖਬਰ ਦਿਖਾਉਣ ਤੋਂ ਬਾਅਦ ਆਪਣੀ ਗਲਤੀ ਮੰਨ ਲਈ ਹੈ। m.s ਦਾ ਕਹਿਣਾ ਹੈ ਕਿ ਉਕਤ ਵਿਅਕਤੀ ਮਰੀਜ਼ਾਂ ਨੂੰ ਕਿਸੇ ਹੋਰ ਹਸਪਤਾਲ ਵਿੱਚ ਜਾਣ ਲਈ ਭੜਕਾ ਰਿਹਾ ਸੀ ਅਤੇ ਉਸ ਦਾ ਭਰਤੀ ਮਰੀਜ਼ਾਂ ਨਾਲ ਕੋਈ ਵਾਸਤਾ ਨਹੀਂ ਸੀ। ਪਰ Jagbani ਨਾਲ ਟੈਲੀਫੋਨ ਉੱਤੇ ਗੱਲਬਾਤ ਕਰਦਿਆਂ m.s ਨੇ ਮਾਫੀ ਮੰਗੀ। ਉੱਥੇ ਇਹ ਵੀ ਮੰਨਿਆ ਕਿ ਥੱਪੜ ਖਾਣ ਵਾਲਾ ਵਿਅਕਤੀ ਅਜੇ ਵੀ ਹਸਪਤਾਲ ਵਿੱਚ ਮੌਜੂਦ ਹੈ।
ਨਹੀਂ ਨਹੀਂ, ਉਹ ਨਾ ਹੀ ਉਹ ਪੇਸ਼ੈਂਟ ਦਾ ਕੋਈ ਅਟੈਂਡੈਂਟ ਸੀ,
ਹਾਂਜੀ।
ਠੀਕ ਹੈ, ਨਾ ਹੀ ਉਹ ਪੇਸ਼ੈਂਟ ਦਾ ਕੋਈ ਅਹ ਸਾਡੇ ਹਸਪੀਟਲ ਦਾ EMPLOYEE ਸੀ।
ਜੀ ਜੀ ਤੇ ਫਿਰ ਤੋਂ ਸਰ ਤੁਹਾਡੇ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ, ਉਹ ਕਿਉਂ ਕੀਤੀ ਗਈ?
ਉਹ ਇਹ ਪੇਸ਼ੈਂਟ ਨੂੰ ਇੱਥੋਂ ਜਿਹੜੇ ਇੰਨਾ ਰਸ਼ ਸੀ, ਉਹਨਾਂ ਚੋਂ ਕਈ ਕਈ ਪੇਸ਼ੈਂਟ ਨੂੰ ਹੀ ਵਾਸ there ਜਿਹੜਾ ਉਹਨਾਂ ਨੂੰ ਕਹਿ ਰਿਹਾ ਸੀ ਕਿ ਇਹਨਾਂ ਨੂੰ ਮਰੀਜ਼ਾਂ ਨੂੰ ਦੂਜੇ ਹਸਪਤਾਲ ਲੈ ਜਾਓ, ਇੱਥੇ ਵਧੀਆ ਅ, ਉੱਥੇ ਇਲਾਜ ਹੋਏਗਾ,
ਜੀ ਜੀ ਜੀ
ਠੀਕ ਹੈ। ਤੇ ਬਾਕੀ ਵੀ ਇਹ ਸਾਡੇ ਇੱਥੇ ਮਤਲਬ ਕਿ ਕਈ ਚੀਜ਼ਾਂ ਦੇ ਚੀਜ਼ਾਂ ਚੋਰੀ ਹੁੰਦੀਆਂ, ਕਿਉਂਕਿ ਹੀ is not EMPLOYEE, ਉਹ ਰਸ਼ ਦੇ ਵਿੱਚ ਇਹ ਹੈਗਾ ਸੀ, ਸੋ ਹੀ ਵਾਸ ਪੁਆਇੰਟਡ ਆਊਟ।
ਜੀ ਮਤਲਬ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਦੋਂ ਰਸ਼ ਜ਼ਿਆਦਾ ਹੋ ਗਿਆ ਤੇ ਉਸ ਤੁਹਾਡੇ ਤੋਂ ਇਹ ਕਾਰਵਾਈ ਹੋ ਗਈ, ਤੁਸੀਂ ਥੱਪੜ ਮਾਰਤੇ।
ਤੇ ਮੇਰੇ ਕੋਲੋਂ ਕਾਰਵਾਈ ਇਸ ਕਰਕੇ ਹੋ ਗਈ ਕਿ ਇਹ ਬ- ਇਹ ਇਹ ਬੰਦਾ ਮਿਸਲੀਡ ਕਰ ਰਿਹਾ ਸੀ ਪੇਸ਼ੈਂਟ ਨੂੰ ਕਿ ਤੁਹਾਨੂੰ ਬਾਹਰ ਟ੍ਰੀਟਮੈਂਟ ਕਰਵਾ ਦਿੰਦਾ ਮੈਂ ਮੈਂ ਹਾਂ, ਉਹ for that I am sorry for that ਕਿ ਉਹ ਮੇਰੇ ਕੋਲੋਂ ਉਸ ਵਕਤ ਹੋਇਆ ਗਿਆ, ਕਿਉਂਕਿ ਮੈਨੂੰ ਇਹਨੂੰ ਉਸ ਵਕਤ ਹੀ ਪਹਿਲਾਂ ਫੜਾਉਣਾ ਚਾਹੀਦਾ ਸੀ ਰਾਦਰ then
ਜਿਸ ਜਿਸ ਵਿਅਕਤੀ ਨੂੰ ਤੁਸੀਂ ਥੱਪੜ ਮਾਰੇ, ਕਿਆ ਉਸ ਤੋਂ ਬਾਅਦ ਉਸ ਤੋਂ ਬਾਅਦ ਤੁਹਾਡੀ ਉਹਦੇ ਨਾਲ ਗੱਲ ਹੋਈ, ਜਿਸ ਤਰ੍ਹਾਂ ਤੁਸੀਂ ਹੁਣ ਇੱਥੇ ਕਹਿ ਰਹੇ, ਕਿਆ ਉਹਦੇ ਨਾਲ ਤੁਹਾਡੀ ਤੁਹਾਡੀ ਗੱਲ ਹੋਈ ਸੀਗੀ ਕਿ ਤੁਹਾਨੂੰ ਇਹੋ ਜਿਹੀ ਉਹਨੂੰ ਤੁਸੀਂ ਦੱਸਿਆ ਕਿ ਇਹੋ ਜਿਹੀ ਕਾਰਵਾਈ ਨਹੀਂ ਹੋਣੀ ਚਾਹੀਦੀ ਸੀ ਮੇਰੇ ਤੋਂ?
ਫੜਨਗੇ। ਹੂੰ। ਹਾਂਜੀ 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 ਹੈਗਾ ਹਾਲੀ ਵੀ ਬੰਦਾ, ਠੀਕ ਹੈ।
ਬੰਦਾ ਹਜੇ ਵੀ ਉੱਥੇ ਹੀ ਹੈ।
ਹੂੰ।
ਜ਼ਿਕਰਯੋਗ ਹੈ ਕਿ Jagbani ਵੱਲੋਂ m.s ਦੇ ਵਤੀਰੇ ਨੂੰ ਲੈ ਕੇ ਖਬਰ ਨਸ਼ਰ ਕੀਤੀ ਗਈ ਸੀ, ਜਿਸ ਵਿੱਚ ਮਰੀਜ਼ਾਂ ਦੇ ਰਿਸ਼ਤੇਦਾਰਾਂ ਵੱਲੋਂ ਵੀ ਇਸ ਅਫਸਰ ਖਿਲਾਫ ਨਾਰਾਜ਼ਗੀ ਜਤਾਈ ਗਈ ਸੀ। ਗੁਰਦੁਆਰਾ ਸਾਹਿਬ ਵਿੱਚ ਆਉਣ ਵਾਲੀਆਂ ਸੰਗਤਾਂ ਦੇ ਸਿਰਾਂ ਉੱਤੇ ਹੁਣ ਤੁਹਾਨੂੰ ਖੰਡੇ ਵਾਲੇ ਰੁਮਾਲ ਨਜ਼ਰ ਨਹੀਂ ਆਉਣਗੇ। ਦਰਅਸਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਖੰਡੇ ਅਤੇ ਗੁਰਬਾਣੀ ਲਿਖੇ ਇਹਨਾਂ ਰੁਮਾਲਾਂ ਉੱਤੇ ਰੋਕ ਲਗਾ ਦਿੱਤੀ ਹੈ। ਇਹ ਫੈਸਲਾ ਸਿੱਖੀ ਚਿੰਨ੍ਹ ਖੰਡਾ ਅਤੇ ਗੁਰਬਾਣੀ ਦੇ ਅਦਬ ਸਤਿਕਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਲਿਆ ਗਿਆ।
ਉਹ ਮੱਥਾ ਟੇਕ ਕੇ ਜਦੋਂ ਵਾਪਸ ਜਾਂਦੇ ਨੇ, ਰੁਮਾਲ ਇੱਧਰ ਉੱਧਰ ਸੁੱਟ ਦਿੰਦੇ ਨੇ, ਜਿਸ ਕਰਕੇ ਚਿੰਨ੍ਹਾਂ ਦੀ ਬੇਅਦਬੀ ਹੁੰਦੀ ਹੈ, ਅਕਸ਼ਰਾਂ ਦੀ ਬੇਅਦਬੀ ਹੁੰਦੀ ਹੈ। ਸਮੂਹ ਦੁਕਾਨਦਾਰਾਂ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ, ਜਿਹੜੇ ਰੁਮਾਲ ਨੇ ਉਹ ਖੁੱਲ੍ਹੇ, ਸਾਫ਼ ਅਤੇ ਪਲੇਨ ਬਣਾਇਆ ਕਰਨ, ਉਸ ਦੇ ਉੱਤੇ ਕੋਈ ਵੀ ਸਿੱਖੀ ਦਾ ਜਿਹੜਾ ਚਿੰਨ੍ਹ ਹੈ ਉਹ ਨਾ ਲਗਾਇਆ ਜਾਵੇ, ਤਾਂ ਕਿ ਉਸ ਦੀ ਬਾਅਦ ਵਿੱਚ ਬੇਅਦਬੀ ਨਾ ਹੋਵੇ।
ਦੱਸ ਦਈਏ ਕਿ ਸੰਗਤਾਂ ਵੱਲੋਂ ਅਕਸਰ ਗੁਰਬਾਣੀ ਅੰਕਿਤ ਤੇ ਸਿੱਖੀ ਚਿੰਨ੍ਹਾਂ ਵਾਲੇ ਰੁਮਾਲਾਂ ਦੀ ਵਰਤੋਂ ਮਗਰੋਂ ਇਹਨਾਂ ਨੂੰ ਲਾਪਰਵਾਹੀ ਨਾਲ ਇੱਧਰ-ਉੱਧਰ ਸੁੱਟ ਦਿੱਤਾ ਜਾਂਦਾ ਹੈ। ਝੋਨਾ ਬੀਜਣ ਵਾਲੇ ਕਿਸਾਨਾਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਇਸ ਵਾਰ ਬਿਜਾਈ ਦੌਰਾਨ ਉਹਨਾਂ ਨੂੰ ਬਿਜਲੀ ਪਾਣੀ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ।
ਇੱਕ ਰਵਾਇਤ ਬਣੀ ਹੋਈ ਹੈ ਕਿ ਅਸੀਂ ਕਿਸਾਨ ਯੂਨੀਅਨਸ ਦੇ ਨਾਲ ਡਿਊਰਿੰਗ ਪੈਡੀ ਮੀਟਿੰਗਾਂ ਕਰਦੇ ਹੀ ਰਹਿੰਦੇ ਹਾਂ, ਤੇ ਇਸ ਵਾਰ ਪੰਦਰਾਂ ਤਾਰੀਖ ਤੋਂ ਅਸੀਂ ਇੰਸ਼ੋਰ ਕਰਿਆ ਕਿ ਅੱਠ ਘੰਟੇ ਕੰਟੀਨਿਊਸ ਸਪਲਾਈ ਸਾਡੇ ਏਪੀ ਕਨੈਕਸ਼ਨਸ ਨੂੰ, ਸਾਡੇ ਕਿਸਾਨ ਵੀਰਾਂ ਨੂੰ ਮਿਲੇ, ਔਰ ਉਹ ਕੱਲ੍ਹ ਰਾਤ ਤੋਂ ਸਪਲਾਈ ਸ਼ੁਰੂ ਹੋ ਗਈ ਹੈ। ਇਹ ਇਹ ਇਹਦਾ ਸਾਈਕਲ ਹੁੰਦਾ ਅੱਠ ਆਵਰਸ, ਤਿੰਨ ਉਹਦੇ 'ਚ ਆਪਣੇ ਸਾਈਕਲਸ ਨੇ ਜੀ, ਅੱਠ ਅੱਠ ਘੰਟੇ ਡਿਫਰੈਂਟ ਡਿਫਰੈਂਟ ਜ਼ੋਨ ਵੰਡ ਕੇ ਸਪਲਾਈ ਦੇ ਰਹੇ ਹਾਂ।
ਦੋਹਾਂ ਵਿਭਾਗਾਂ ਦਾ ਕਹਿਣਾ ਹੈ ਕਿ ਉਹ ਕਿਸਾਨਾਂ ਦੀ ਮਦਦ ਲਈ ਵਚਨਬੱਧ ਨੇ। amritsar ਸਥਿਤ ਸੀਐਮ ਕੈਂਪ ਆਫਿਸ ਵਿੱਚ ਪੁਲਿਸ ਵੱਲੋਂ ਰੇਡ ਮਾਰਨ ਤੋਂ ਬਾਅਦ ਸਥਾਨਕ ਨੇਤਾਵਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਕੈਬਨਿਟ ਮੰਤਰੀ ਨਵਜੋਤ ਸਿੱਧੂ ਵੱਲੋਂ ਇਸ ਮੁੱਦੇ ਨੂੰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ। ਪੁਲਿਸ ਦੀ ਕਾਰਵਾਈ ਤੋਂ ਨਾਰਾਜ਼ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਬੜੇ ਹੀ ਸਖਤ ਅੰਦਾਜ਼ ਵਿੱਚ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਚੇਤਾਵਨੀ ਦਿੱਤੀ ਹੈ।
ਇਹ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਕਿ ਲੋਕਾਂ ਦੇ ਚੁਣੇ ਨੁਮਾਇੰਦਿਆਂ ਦੇ ਘਰਾਂ ਦੇ ਵਿੱਚ ਗਲਤ ਪੁਲਿਸ ਵੜੇ, ਔਰ ਜਿਸ ਅਧਿਕਾਰੀ ਨੇ ਇਹ ਗਲਤ ਕੰਮ ਕੀਤੇ ਹੈ, ਸੀਐਮ ਸਾਹਿਬ ਨੇ ਉਹਨਾਂ ਤੇ ਐਕਸ਼ਨ ਲਿੱਤੇ ਆ। ਅਸੀਂ ਤੇ ਇਹ ਕਹਿੰਦੇ ਆ ਵੀ ਪਰਚਾ ਦਿਓ ਉਹਨਾਂ ਤੇ, ਪਰਚਾ ਦਿੱਤਾ ਜਾਣਾ ਚਾਹੀਦਾ। ਔਰ ਕਿਤੇ ਇਹ ਨਾ ਹੋਵੇ ਕਿ ਅੱਖ ਬਿਖਰੇ ਸੀਐਮ ਸਾਹਿਬ ਦੀ ਔਰ ਕੋਈ ਸਸਪੈਂਡ ਹੋਵੇ ਜਾਂ ਡਿਸਮਿਸ ਹੋਵੇ। ਮੈਂ ਵਾਰਨਿੰਗ ਦੇਣਾ ਚਾਹਨਾ ਹਰੇਕ ਅਫਸਰ ਨੂੰ ਕਿ ਚੁਣੇ ਨੁਮਾਇੰਦਿਆਂ ਦਾ ਖਿਆਲ ਰੱਖਿਆ ਜਾਵੇ।
ਤੁਹਾਨੂੰ ਦੱਸ ਦਈਏ ਕਿ ਸਰਕਾਰ ਬਣਨ ਤੋਂ ਬਾਅਦ ਕਾਂਗਰਸੀ ਨੇਤਾਵਾਂ ਵੱਲੋਂ ਮੁੱਖ ਮੰਤਰੀ ਕੈਪਟਨ ਨੂੰ ਲਗਾਤਾਰ ਸ਼ਿਕਾਇਤ ਕੀਤੀ ਜਾ ਰਹੀ ਹੈ ਕਿ ਅਫਸਰ ਵਰਗ ਉਹਨਾਂ ਦੀ ਸੁਣਵਾਈ ਨਹੀਂ ਕਰਦਾ ਹੈ। ਇਹ ਸਨ ਹੁਣ ਤੱਕ ਦੀਆਂ ਪੰਜਾਬ ਦੀਆਂ ਕੁਝ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ Jagbani ਟੀਵੀ ਨਾਲ।